ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Mann dairy farm Moga ਦੇ ਵਿੱਚ। ਜਿਨ੍ਹਾਂ ਵੀਰਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ। ਜੇ ਕਿਸੇ ਵੀਰ ਨੇ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਪੰਜ ਪਚਵੰਜਾ ਸੱਤਰ ਇੱਕ ਚੁਰਾਸੀ, ਅਠਾਨਵੇਂ ਪੰਜ ਪਚਵੰਜਾ ਸੱਤਰ ਇੱਕ ਚੁਰਾਸੀ। ਅੱਜ ਦੀ ਵੀਡੀਓ ਪਿੰਡ ਕੋਟਲਾ ਰਾਏ, ਕੋਟਲਾ ਮਿਹਰ ਸਿੰਘ ਵਾਲਾ, ਕੋਟਲਾ ਮਿਹਰ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮਿਹਰ ਸਿੰਘ, ਮੋਗਾ। ਹਾਂ,
ਬਾਕੀ ਦੀ ਜਾਣਕਾਰੀ ਬਾਈ ਤੋਂ ਲੈਣੀ। ਇੱਕ ਤਾਜੀ ਸੂਈ ਵਹਿੜ ਲੈ ਕੇ ਆਏ ਤੁਹਾਡੇ ਸਾਹਮਣੇ। ਆਜੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਬਾਈ, ਨਾਮ ਤੇ ਐਡਰੈਸ?
ਨਾਮ ਬਹਾਦਰ ਸਿੰਘ, ਪਿੰਡ ਕੋਟਲਾ ਜੀ।
ਹਾਂਜੀ। ਕੋਟਲਾ ਮਿਹਰ ਸਿੰਘ ਵਾਲਾ ਵੀ?
ਹਾਂਜੀ, ਕੋਟਲਾ ਮਿਹਰ ਸਿੰਘ।
ਠੀਕ ਹੈ। ਮੋਬਾਈਲ ਨੰਬਰ ਬਾਈ?
ਚੁਰਾਸੀ ਤਿੰਨ ਪਝੱਤਰ ਬਾਈ ਛੇ ਸੰਤਾਲੀ।
ਠੀਕ ਹੈ। ਇੱਕ ਨਾ ਬਾਈ ਸੂਆ ਸਵਾਇਆ?
ਹਾਂਜੀ, ਇੱਕ ਆ ਜੀ।
ਆਪਣਾ ਵਪਾਰ ਦਾ ਕੰਮ ਹੈ ਕਰਦੇ ਬਾਈ?
ਨਹੀਂ ਜੀ, ਵਪਾਰ ਦਾ ਜੀ।
ਵਪਾਰ ਦਾ ਹੀ।
ਹਾਂਜੀ।
ਠੀਕ ਹੈ। ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਬਾਈ ਹੋ ਗਏ ਅੱਜ ਛੇ ਸੱਤ ਦਿਨ ਹੋ ਗਏ ਸੂਈ ਨੂੰ।
ਛੇ ਸੱਤ ਦਿਨ ਹੋ ਗਏ।
ਹਾਂਜੀ।
ਕਿਹੜਾ ਸੂਆ ਸੂਈ ਹੈ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ।
ਹਾਂਜੀ।
ਕਿੰਨਾ ਕਾ ਬੋਲਾ ਬਈ ਹੁਣ?
ਹੁਣ ਹੈਗਾ ਜੀ ਬੋਲਾ ਵੀਹ ਦੇ ਬਾਈ ਕਿਲੋ ਦੁੱਧ ਦੇ ਵਿੱਚ ਹੈਗਾ ਹੈ।
ਵੀਹ ਬਾਈ ਕਿਲੋ।
ਹਾਂਜੀ ਹਾਂਜੀ।
ਕੋਈ ਬੋਲਾ ਮੰਨ ਲੈ ਜਾਂ ਦੁੱਧ ਮੰਨ ਲੈ ਵੀ ਬਾਈ।
ਹਾਂਜੀ ਹਾਂ।
ਬੱਚਾ ਕੀ ਬਈ ਮਗਰ?
ਵੱਛਾ ਜੀ ਮਗਰ।
ਮਗਰ ਬੱਚਾ ਦੋਸਤੋ ਚੈੱਕ ਕਰ ਸਕਦੇ ਆ। ਵੀਹ ਬਾਈ ਕਿਲੋ ਦੁੱਧ ਹੈਗਾ, ਯਾਨੀ ਕਿ ਕੰਡੇ ਵਾਲਾ ਬੰਦਾ ਤੋਲ ਕੇ ਲਿਆ ਸਕਦਾ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ।
ਹਾਈਟ ਪੱਖ ਤੋਂ ਵੱਡੀ ਆ ਬੈੜ। ਵੇਂਜ ਵੂੰਜ ਚੈੱਕ ਕਰ ਸਕਦੇ ਆ। ਥਣ ਬਹੁਤ ਚੰਗਾ, ਹੱਥੀ ਚਵਾਈ ਵਾਲਾ, ਮਿਲਕ ਵੇਂਜ ਵੀ ਚੰਗੀ ਹੁੰਦੀ ਹੈ। ਹਾਂਜੀ ਬਹਾਦਰ, ਤੋਰ ਦੋ ਮਾੜੀ ਜਿਹੀ। ਕੱਦ ਕਾਠ ਦੋਸਤੋ ਛੇ ਫੁੱਟ ਦੇ ਇੱਕ ਤਕਰੀਬਨ ਹੀ ਹੋਊਗਾ। ਤੋਰਾ ਤਾਰਾ ਚੈੱਕ ਕਰ ਸਕਦੇ ਆ। ਦੁੱਧ ਬਹਾਦਰ ਕਿੰਨਾ ਕੁ ਪਾ ਦੂ ਬਈ?
ਦੁੱਧ ਪਾ ਦੂ ਬਾਈ ਤੀਹ ਬੱਤੀ ਕਿਲੋ ਆਰਾਮ ਨਾਲ।
ਪਾ ਦੂ ਤੀਹ ਬੱਤੀ ਕਿਲੋ।
ਹਾਂਜੀ ਹਾਂ, ਆਰਾਮ ਨਾਲ।
ਫਾਰਮ ਚੋਂ ਲਈ ਹੈ ਕਿ ਘਰ ਚੋਂ ਲਈ ਹੈ ਬਈ?
ਫਾਰਮ ਤੋਂ ਲਈ।
ਫਾਰਮ ਚੋਂ ਲਈ ਬਈ।
ਹਾਂਜੀ।
ਠੀਕ। ਦੁੱਧ ਪਾ ਦੂ ਬਈ, ਬਾਈ ਕਹਿੰਦਾ ਤੀਹ ਬੱਤੀ ਕਿਲੋ। ਥਣ ਥੁਣ ਬਹੁਤ ਚੰਗਾ ਲੱਗਿਆ ਬੱਚੀ ਨੂੰ। ਤੀਹ ਬੱਤੀ ਕਿਲੋ ਦੁੱਧ ਕੋਈ ਬਾਹਲਾ ਨਹੀਂ ਐਡੀ ਵੇੜ ਨੂੰ। ਇਹ ਰੇਟ ਕੀ ਹੋਊ ਬਹਾਦਰ?
ਰੇਟ ਵੀਰੇ ਮੁੱਲ ਤੇ ਉਹ ਫੋਨ ਤੇ ਕਰ ਲਾਂਗੇ।
ਫੋਨ ਤੇ ਕਰ। ਠੀਕ ਹੈ, ਰੇਟ ਫੋਨ ਤੇ ਹੋਊ ਦੋਸਤੋ। ਦੁਬਾਰਾ ਫੇਰ ਦਿਖਾਣਾ ਹਵਾਨਾ, ਵੇਂਜ ਵੂੰਜ ਚੈੱਕ ਕਰ ਸਕਦੇ ਆ, ਬਹੁਤ ਚੰਗੀ ਹੈ। ਰੇਟ ਬਾਈ ਕਹਿੰਦਾ ਫੋਨ ਤੇ ਹੋਊਗਾ। ਜੇ ਕਿਸੇ ਵੀਰ ਨੂੰ ਚੰਗੀ ਲੱਗੇ, ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਉਹਨਾਂ ਕੰਟੈਕਟ ਕਰਕੇ ਖਰੀਦ ਸਕਦੇ ਹੋ। ਓਕੇ।